ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਸਵੇਰ ਸਾਗ ਬਣਾਇਆ ਸੀਗਾ, ਪਿੰਡ ਗਏ ਸੀ ਕੱਲ, ਉੱਥੋਂ ਸਾਗ ਲੈ ਕੇ ਆਏ ਸੀਗੇ। ਇਹ ਸਰੋਂ ਦਾ ਸਾਗ ਨਹੀਂ, ਜਿਹੜਾ ਬੇਲ ਵਾਲਾ ਸਾਗ ਹੁੰਦਾ ਉਹ ਸਾਗ ਆ, ਰੇਹਾਂ ਸਪਰੇਹਾਂ ਤੋਂ ਬਿਨਾਂ ਵਾਲਾ ਹੀ। ਹੁਣ ਘਰ ਲੱਗਿਆ ਵਾ ਸੀ ਸਾਡੇ ਆਪਣੇ। ਹੁਣ ਇਹਨੂੰ ਤੜਕਾ ਲਾਉਣ ਲੱਗਿਆ, ਸਵੇਰ ਬਣਾ ਲਿਆ ਸੀਗਾ। ਤੇਲ ਆਪਾਂ ਤੜਕੇਦਾਨੀ 'ਚ ਪਾ ਲਿਆ ਵਾ, ਜੀਰਾ ਪਾ ਲਾਂਗੇ। ਲਸਣ ਆਪਾਂ ਪਹਿਲਾਂ ਹੀ ਬਹੁਤ ਪਾ ਲਿਆ ਸੀਗਾ, ਅਦਰਕ, ਹਰੀ ਮਿਰਚ ਤੇ ਪਿਆਜ਼। ਤੜਕਾ ਲਾਵਾਂਗੇ ਹੁਣ ਸਾਗ ਨੂੰ ਆਪਾਂ। ਸਾਗ ਸਵੇਰ ਬਣਾ ਕੇ ਰੱਖ ਲਿਆ ਸੀਗਾ। ਇਹ ਤੋਰੀ ਵਾਲਾ ਸਾਗ ਨਹੀਂ ਹੈਗਾ ਕਿ ਜਿਹੜਾ ਤੋਰੀ ਵਾਲਾ ਸਾਗ ਹੁੰਦਾ ਨਾ, ਉਹ ਕੜੱਤਣ 'ਚ ਹੁੰਦਾ ਵਾ। ਇਹ ਬੇਲ ਵਾਲਾ ਸਾਗ ਆ। ਇਹ ਘੁਲਿਆ ਵੀ ਬਹੁਤ ਵਧੀਆ ਵਾ। ਸਵੇਰੇ ਬਣਾ ਕੇ ਰੱਖ ਲਿਆ ਸੀਗਾ। ਪਾਲਕ ਵੀ ਘਰ ਦੀ ਸੀ, ਸਾਗ ਵੀ ਘਰ ਦਾ ਸੀਗਾ। ਜਿਹੜਾ ਤੋਰੀ ਵਾਲਾ ਹੁੰਦਾ ਉਹ ਜ਼ਿਆਦਾ ਸਪਰੇਹਾਂ ਵਾਲਾ ਹੁੰਦਾ ਵਾ, ਉਹ ਸਾਗ ਨਹੀਂ ਹੈਗਾ ਇਹ। ਹੁਣ ਇਹਨੂੰ ਆਪਾਂ ਤੜਕਾ ਲਾਵਾਂਗੇ। ਪਹਿਲਾਂ ਆਪਾਂ ਪਿਆਜ਼ ਨੂੰ, ਮਿਰਚਾਂ ਨੂੰ ਤੇ ਅਦਰਕ ਨੂੰ ਭੁੰਨ ਲਾਂਗੇ। ਲਸਣ ਆਪਾਂ ਪਹਿਲਾਂ ਹੀ ਸਾਗ 'ਚ ਬਹੁਤ ਪਾਇਆ ਸੀ, ਹਰੀਆਂ ਮਿਰਚਾਂ ਤੇ ਲਸਣ ਆਪਣਾ ਪਹਿਲਾਂ ਪਾਇਆ ਵਾ, ਤੜਕਾ ਨਹੀਂ ਸੀ ਲਾਇਆ। ਤੜਕਾ ਹੁਣ ਲਾਵਾਂਗੇ, ਹੁਣ ਖਾਵਾਂਗੇ ਆਪਾਂ ਤੜਕਾ ਲਾ ਕੇ। ਪਿਆਜ਼ ਆਪਣੇ ਬਰਾਊਨ ਹੋ ਗਏ, ਹੁਣ ਇਹ 'ਚ ਟਮਾਟਰ ਪਾ ਲਾਂਗੇ। ਇੱਕ ਟਮਾਟਰ ਪਾ ਲਿਆ ਸੀਗਾ, ਇੱਕ ਵੱਡਾ ਪਿਆਜ਼ ਸੀਗਾ। ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਪਹਿਲਾਂ ਵੈਸੇ ਤਾਂ ਲੂਣ ਮਿਰਚ ਆਪਣਾ ਪਾਇਆ ਵਾ ਸਾਗ ਦੇ ਵਿੱਚ, ਹੁਣ ਤਾਂ ਥੋੜਾ ਥੋੜਾ ਹੀ ਪਾਵਾਂਗੇ। ਤੜਕੇ 'ਚ ਤਾਂ ਆਪਾਂ ਥੋੜਾ ਹੀ ਪਾਉਂਦੇ ਹੁੰਦੇ ਆ, ਪਹਿਲਾਂ ਰਿੰਨ ਲਿਆ ਸੀਗਾ ਸੁਬਾਹ ਲੂਣ ਮਿਰਚ ਪਾ ਕੇ। ਹਰੀਆਂ ਮਿਰਚਾਂ ਕੁੱਟ ਕੇ ਪਾਤੀਆਂ ਸੀਗੀਆਂ, ਅਦਰਕ, ਲਸਣ, ਹਰੀਆਂ ਮਿਰਚਾਂ ਕੁੱਟ ਕੇ ਪਾਤੀਆਂ ਸੀਗੀਆਂ, ਸਾਰਾ ਸਮਾਨ। ਫਿਰ ਸਾਗ ਬਹੁਤ ਟੇਸਟੀ ਬਣਦਾ ਵਾ। ਹੁਣ ਜਦੋਂ ਚੁੱਲ੍ਹੇ ਤੇ ਬਣਾਇਆ ਨਾ, ਪਲਾਟ ਦੇ ਵਿੱਚ, ਫਿਰ ਵੀਡੀਓ ਬਣਾਵਾਂਗੇ। ਤੜਕਾ ਆਪਣਾ ਬਣ ਗਿਆ ਵਾ। ਨਮਕ ਪਾ ਲਾਂਗੇ ਟੇਸਟ ਦੇ ਮੁਤਾਬਕ, ਥੋੜਾ ਜਿਹਾ ਗਰਮ ਮਸਾਲਾ ਪਾ ਲਾਂਗੇ, ਥੋੜੀ ਜਿਹੀ ਹਲਦੀ ਪਾ ਲਾਂਗੇ, ਥੋੜਾ ਧਨੀਆ ਪਾਊਡਰ ਪਾ ਲਾਂਗੇ, ਥੋੜਾ ਜਿਹਾ ਚਿੱਲੀ ਫਲੇਕਸ ਪਾ ਲਾਂਗੇ। ਹੁਣ ਇਹਨੂੰ ਪਕਾ ਲਾਂਗੇ ਮਸਾਲੇ ਨੂੰ ਪਹਿਲਾਂ। ਸਾਗ 'ਚ ਤਾਂ ਫਿਰ ਅਸੀਂ ਮਸਾਲੇ ਘੱਟ ਹੀ ਪਾਉਂਦੇ ਹੁੰਦੇ ਹਾਂ। ਤੁਸੀਂ ਦੇਸੀ ਘਿਓ 'ਚ ਵੀ ਤੜਕਾ ਲਾ ਸਕਦੇ ਆ। ਹੁਣ ਇਹ 'ਚ ਸਾਗ ਪਾ ਲਾਂਗੇ। ਸਾਗ ਬਹੁਤ ਟੇਸਟੀ ਬਣਿਆ ਸੀ, ਘੁਲਿਆ ਬਹੁਤ ਜ਼ਿਆਦਾ ਆ। ਚੰਗੀ ਤਰ੍ਹਾਂ ਹਿਲਾ ਲਾਂਗੇ ਇਹਨਾਂ ਨੂੰ, ਮਸਾਲੇ ਨੂੰ ਪੂਰੇ ਨੂੰ ਮਿਕਸ ਕਰ ਲਾਂਗੇ ਵਿੱਚ ਸਾਗ ਦੇ।
ਜਿਹੜਾ ਤੋਰੀ ਵਾਲਾ ਸਾਗ ਹੁੰਦਾ, ਥੋੜ੍ਹਾ ਜਿਹਾ ਕੁੜੱਤਣ 'ਚ ਬਣਦਾ ਵਾ, ਫਿਰ ਜਦ ਨੂੰ ਸਰ੍ਹੋਂ ਆਉਣ ਲੱਗ ਜੂਗੀ, ਦੇਸੀ ਸਰ੍ਹੋਂ, ਫਿਰ ਉਹਦਾ ਬਹੁਤ ਟੇਸਟੀ ਬਣਦਾ ਵਾ। ਹਾਂ, ਬੇਲ ਵਾਲਾ ਸਾਗ ਵੀ ਬਹੁਤ ਸਵਾਦ ਬਣਦਾ ਵਾ, ਘੁਲਦਾ ਵੀ ਬਹੁਤ। ਮਸਾਲਾ ਆਪਾਂ ਸਾਰਾ ਮਿਕਸ ਕਰ ਲਿਆ ਵਾ। ਹੁਣ ਇਹਨੂੰ ਢੱਕ ਕੇ ਥੋੜ੍ਹਾ ਜਿਹਾ ਪਕਾ ਲਾਂਗੇ, ਇਹਨੂੰ ਮਸਾਲੇ ਪੂਰੇ ਮਿਕਸ ਹੋ ਜਾਣਗੇ। ਹੁਣ ਆਪਾਂ ਇਹਨੂੰ ਢੱਕ ਦਾਂਗੇ, ਪੰਜ ਸੱਤ ਮਿੰਟ ਪਕਾ ਲਾਂਗੇ। ਤੜਕੇ ਵਾਲਾ ਸਾਗ ਆਪਣਾ ਰੈਡੀ ਹੋ ਗਿਆ ਵਾ। ਹੁਣ ਆਪਾਂ ਇਹਨੂੰ ਹਿਲਾ ਦਾਂਗੇ ਥੋੜ੍ਹਾ ਜਿਹਾ। ਉੱਪਰ ਦੀ ਮੇਥੀ ਪਾ ਦਾਂਗੇ ਆਪਾਂ, ਘਰ ਦੀ ਮੇਥੀ ਹੈ ਸੁਕਾਈ ਵੀ, ਥੋੜ੍ਹੀ ਜਿਹੀ ਪਾ ਦਾਂਗੇ। ਜੇ ਤੁਹਾਡੇ ਕੋਲ ਹਰਾ ਧਨੀਆ, ਤੁਸੀਂ ਉਹ ਵੀ ਪਾ ਸਕਦੇ ਹੋ। ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਵਾ। ਸਾਗ ਸਾਡਾ ਬਣ ਕੇ ਰੈਡੀ ਹੋ ਗਿਆ। ਹੁਣ ਬਸ ਫੁਲਕੇ ਬਣਾਵਾਂਗੇ, ਫਿਰ ਖਾਵਾਂਗੇ ਤੜਕੇ ਵਾਲਾ ਸਾਗ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you, bye bye. ਕੱਲ੍ਹ ਨੂੰ ਮਿਲਦੇ ਹਾਂ ਨਵੀਂ ਰੈਸਪੀ ਦੇ ਨਾਲ।